ਜੋ ਚੰਡੀਗੜ੍ਹ ਯੂਨੀਵਰਸਿਟੀ ਆ, ਉਸਦਾ ਨਾਂ ਹੀ ਪੰਜਾਬ ਰਹਿ ਗਿਆ ਹੈ। ਹੱਕ ਖੋਏ ਜਾ ਰਹੇ ਨੇ ਪੰਜਾਬ ਸਰਕਾਰ ਤੋਂ। ਬੀਬੀਐਮਬੀ ਦੇ ਵਿੱਚ ਕਿਤੇ ਨਾ ਕਿਤੇ ਮੈਂਬਰਸ਼ਿਪ ਖਤਮ ਕੀਤੀ ਜਾ ਰਹੀ ਹੈ।
ਜਿਹੜੇ ਕਹਿੰਦੇ ਸੀ ਨਸ਼ਾ ਨਸ਼ਾ ਅਕਾਲੀਆਂ ਨੇ ਲਿਆਂਦਾ, ਹੁਣ ਦੱਸੋ ਨਸ਼ੇ ਦਾ ਕੀ ਬਣਿਆ? ਉਦੋਂ ਵੀ ਦੁੱਗਣਾ ਹੋ ਗਿਆ। ਜਿੱਥੋਂ ਮਰਜ਼ੀ ਲੈ ਲਓ ਜਾਂਦੇ, ਕਿਸੇ ਬਾਜ਼ਾਰ ਚੋਂ ਫੜ ਲਓ, ਕਿਸੇ ਦੁਕਾਨ ਤੋਂ ਫੜ ਲਓ, ਕਿਸੇ ਮਹੱਲੇ ਚੋਂ ਫੜ ਲਓ।
ਹੂੰ ਹਾਂਜੀ, ਬਾਠ ਸਾਹਿਬ ਦਾ ਨਾਮ ਮੂਹਰੇ ਆ ਰਿਹਾ, ਅੰਮ੍ਰਿਤਪਾਲ ਸਿੰਘ ਬਾਠ ਦਾ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹੂੰ
ਐ ਤਾਂ ਹੁਣ ਸੁੱਖੀ ਰੰਧਾਵੇ ਦੇ ਰਿਸ਼ਤੇਦਾਰਾਂ ਤੋਂ ਮਰਡਰ ਹੋ ਗਿਆ ਉਹਦੇ ਸਹੁਰਿਆਂ ਤੋਂ, ਕਿਆ ਫਿਰ ਸੁੱਖੀ ਰੰਧਾਵੇ ਨੇ ਕਰਾਇਆ ਉਹ?
ਹੂੰ
ਉਹੀ ਬਾਠ ਹੈ ਜਿਹਨੇ ਦੋ ਹਜ਼ਾਰ ਆ ਜਿਹੜੀ ਪਿੱਛੇ ਚੋਣ ਹੋਈ ਆ ਬਾਈ ਵਾਲੀ, ਉਹਦੇ 'ਚ ਆਮ ਆਦਮੀ ਦਾ ਡਟ ਕੇ ਸਾਥ ਦਿੱਤਾ, ਬਾਹਰ 'ਚ ਮੀਟਿੰਗਾਂ ਵੀ ਕਰਾਈਆਂ, ਅੱਜ ਉਹ ਮਾੜਾ ਹੋ ਗਿਆ।
ਹੂੰ
ਝਾੜੂ ਤਾਂ ਤੁਹਾਨੂੰ ਪਤਾ ਅੱਗੇ ਖਿਲ ਰਿਹਾ, ਹੋਰ ਖਿਲਰ ਗਿਆ।
ਹੂੰ ਸ਼੍ਰੋਮਣੀ ਅਕਾਲੀ ਦਲ ਤੇ ਬੇਅਦਬੀ ਦੇ ਇਲਜ਼ਾਮ ਲੱਗ ਰਹੇ ਨੇ, ਚਿੱਟੇ ਦੇ ਇਲਜ਼ਾਮ ਲੱਗ ਰਹੇ ਨੇ, ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਦੇ ਇਲਜ਼ਾਮ ਲੱਗ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਫਿਰ?
ਪੱਟੀ ਮੇਸ ਕਰਤੀ ਦਸ ਸਾਲਾਂ 'ਚ ਦੋਨਾਂ ਪਾਰਟੀਆਂ ਨੇ, ਪਹਿਲਾਂ ਕਾਂਗਰਸ ਨੇ, ਹੁਣ ਆਪ ਵਾਲਿਆਂ ਦਾ ਬੇੜੇ ਗਰਕ ਕਰਤਾ।
ਕਾਂਗਰਸ ਦੀਆਂ ਵੋਟਾਂ ਪੱਕੀਆਂ, ਅਕਾਲੀਆਂ ਦੀਆਂ ਤੇ ਜਥੇਦਾਰਾਂ ਦੀਆਂ ਪਾੜ ਕੇ ਪੈਣੀਆਂ।
ਪਿਛਲੀ ਇਲੈਕਸ਼ਨ 'ਚ ਵੀ ਬਹੁਤ ਸੋਹਣੇ ਦੂਜੇ ਨੰਬਰ ਤੇ ਸਾਡੀ ਪਾਰਟੀ ਰਹੀ ਸੀ, ਜਦੋਂ ਇਹਨਾਂ ਦੀ ਹਨੇਰੀ ਚੱਲਦੀ ਸੀ ਆਮ ਆਦਮੀ ਪਾਰਟੀ ਦੀ।
ਮਤਲਬ ਤੁਸੀਂ ਦੇਖੋ ਕਿ ਸਰਕਾਰ ਕਿੰਨੇ ਹੇਠਲੇ ਪੱਧਰ ਤੇ ਪਹੁੰਚ ਗਈ ਚੋਣ ਲੜਨ ਨੂੰ, ਨਹੀਂ ਤੇ ਬਾਈ ਇਲੈਕਸ਼ਨ ਦੇ ਵਿੱਚ ਸੀਐਮ ਨੂੰ ਆਉਣ ਦੀ ਲੋੜ ਹੀ ਨਹੀਂ ਪੈਂਦੀ ਹੁੰਦੀ।